ਡਰੱਗ ਰੈਕੇਟ ਕੇਸ 'ਚ ਘਿਰੇ ਚੁੰਨੀ ਲਾਲ ਗਾਬਾ ਵੱਲੋਂ ਲੱਖਾਂ ਰੁਪਏ ਦੀ ਅਦਾਇਗੀ ਕਰਨ ਦੇ ਮਾਮਲੇ 'ਚ ਪੰਜਾਬ ਦੇ ਤਿੰਨ ਲੀਡਰਾਂ ਨੂੰ ਈਡੀ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਹੈ। ਚੁੰਨੀ ਲਾਲ ਗਾਬਾ ਦੀ ਡਾਇਰੀ ਵਿੱਚ ਜਲੰਧਰ ਤੋਂ ਸਾਂਸਦ ਸੰਤੋਖ ਚੌਧਰੀ, ਮੁੱਖ ਸੰਸਦੀ ਸਕੱਤਰ Avinash Chander ਤੇ ਸਾਬਕਾ ਮੰਤਰੀ ਸਰਵਨ ਸਿੰਘ ਫਿਲੌਰ ਦਾ ਨਾਂ ਸਾਹਮਣੇ ਆਇਆ ਹੈ। ਤਿੰਨੇ ਲੀਡਰਾਂ ਤੋਂ ਇਲਾਵਾ ਕਈ NRI'S ਦਾ ਨਾਂ ਡਾਇਰੀ 'ਚ ਦਰਜ ਹੈ। ਸ਼੍ਰੋਮਣੀ ਅਕਾਲੀ ਦਲ ਲੀਡਰ Avinash Chander ਸਾਨਾ ਫੋਨ ਲਾਈਨ ਤੇ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਅਵਿਨਾਸ਼ ਜੀ, ਡਰੱਗ ਰੈਕੇਟ ਈਡੀ ਵੱਲੋਂ ਤੁਹਾਨੂੰ ਸੰਮਨ ਜਾਰੀ ਕੀਤੇ ਗਏ ਨੇ, ਕਿਹਾ ਜਾ ਰਿਹਾ ਕਿ ਚੁੰਨੀ ਲਾਲ ਗਾਬਾ ਨਾਲ ਤੁਹਾਡੇ ਸੰਬੰਧ ਨੇ, ਤੁਹਾਡੀ ਪ੍ਰਤੀਕਿਰਿਆ?
ਮੇਰੇ ਜੀ ਚੁੰਨੀ ਲਾਲ ਗਾਬਾ ਨਾਲ ਕੋਈ ਸੰਬੰਧ ਨਹੀਂ ਹੈਗੇ। ਉਹਨਾਂ ਦਾ ਲੜਕਾ ਗੁਰਮੇਸ਼ ਗਾਬਾ, ਉਹ ਨਗਰ ਕੌਂਸਲ ਦੇ ਵਿੱਚ ਮੈਂਬਰ ਆ, ਸਾਡੇ ਸੀਨੀਅਰ ਵਾਈਸ ਪ੍ਰਧਾਨ ਆ ਪਾਰਟੀ ਵੱਲੋਂ। ਉਹਦੇ ਨਾਲ ਮੇਰੇ ਤਾਲੁਕਾਤ, ਪੋਲੀਟੀਕਲ ਤਾਲੁਕਾਤ ਹੈ।
ਜੀ, ਪਰ ਅਵਿਨਾਸ਼ ਜੀ, ਕਿਉਂ ਫਿਰ ਤੁਹਾਡਾ ਨਾਮ ਲਿਆ ਗਿਆ ਹੈ? ਈਡੀ ਨੇ ਸੰਮਨ ਜਾਰੀ ਕੀਤਾ।
ਪਤਾ ਨਹੀਂ, ਇਹ ਤਾਂ ਹੁਣ ਈਡੀ ਦੇ ਕੋਲ ਜੇ ਜਾ ਕੇ ਮੈਂ ਪੁੱਛੂੰਗਾ ਕੀ ਗੱਲ ਹੈ ਜੀ, ਮੈਨੂੰ ਦੱਸੋ।
ਜੀ, ਪਰ ਫਿਰ ਵੀ ਜੀ, ਪਰ ਫਿਰ ਵੀ ਤੁਹਾਨੂੰ ਕੀ ਲੱਗਦਾ ਹੈ?
ਹਾਂ। ਮੇਰਾ ਤਾਂ ਜੀ ਬਿਲਕੁਲ ਮੈਨੂੰ ਤਾਂ ਪਤਾ ਹੀ ਨਹੀਂ ਇਸ ਬਾਰੇ ਵੀ ਕਿਹੜੀ ਡੈਰੀ ਦੀ ਇਹ ਗੱਲ ਕਰ ਰਿਹਾ, ਕੀ ਗੱਲਬਾਤ ਹੈ। ਮੈਨੂੰ ਜਿਹੜਾ ਉਹ ਆਇਆ ਨੋਟਿਸ, ਉਹਦੇ ਵਿੱਚ ਇਹ ਆ ਕਿ ਤੁਸੀਂ ਆ ਕੇ ਸਾਨੂੰ 13 ਤਰੀਕ ਨੂੰ ਮਿਲੋ, ਮੈਂ ਜਾ ਕੇ ਮਿਲੂੰਗਾ।
ਜੀ, ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਖਿਲਾਫ ਕੋਈ ਸਾਜ਼ਿਸ਼ ਹੋ ਰਹੀ ਹੈ? ਕਿਉਂ ਤੁਹਾਡਾ ਨਾਮ ਲਿਆ ਗਿਆ ਹੈ?
ਇਹ ਤਾਂ ਬਾਅਦ ਚ ਪਤਾ ਲੱਗੂਗਾ ਜੀ, ਹਾਲੇ ਤਾਂ ਚਲੋ ਜਾ ਆਵਾਂ। ਸਾਜ਼ਿਸ਼ ਵੀ ਹੁੰਦੀ, ਪੋਲੀਟੀਕਲ ਬੰਦਿਆਂ ਤੇ ਇਲਜ਼ਾਮ ਲੱਗਦੇ ਜੀ।
ਜੀ, ਕਾਂਗਰਸ ਦੇ ਲੀਡਰ ਦਾ ਨਾਮ ਵੀ ਸਾਹਮਣੇ ਹੈ।
ਪੋਲੀਟੀਕਲ ਬੰਦਾ ਜਿਹੜਾ ਹੁੰਦਾ, ਉਹ ਹਰ ਤਰ੍ਹਾਂ ਦਾ ਬੰਦਾ ਆਉਂਦਾ, ਹਰ ਤਰ੍ਹਾਂ ਦਾ ਬੰਦਾ ਮਿਲਦਾ ਜੀ, ਪਰ ਅਸੀਂ ਇਲਜ਼ਾਮ ਤਾਂ ਲੋਕੀ ਪੋਲੀਟੀਕਲ ਬੰਦੇ ਤੇ ਲਾਉਂਦੇ ਆ ਜੀ।